ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਪੰਜ ਦਿਨਾਂ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ, ਯਾਨੀ ਕਿ ਪੰਜ ਜੂਨ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਜੀ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਥਣ ਦੇ ਛੇ ਵੱਜ ਰਹੇ ਨੇ ਜੀ ਤੇ ਇਕੱਤੀ ਮਈ ਦਾ ਦਿਨ ਆਖਰੀ ਪੜਾਅ 'ਤੇ ਆ, ਤੇ ਆਖਰੀ ਪੜਾਅ 'ਤੇ ਜਾਂਦੇ ਜਾਂਦੇ ਦਿਨ ਦੇ ਵਿੱਚ ਪੰਜਾਬ ਦੇ ਵਿੱਚ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਗਿਆ ਸੀ, ਜਿਹੜਾ ਕਿ ਹੁਣ ਇਸ ਵੇਲੇ ਮੀਂਹ ਝੱਖੜ ਦੀਆਂ ਕਾਰਵਾਈਆਂ ਦਰਜ ਕਰਾ ਰਹੇ ਨੇ। ਮਾਲਵੇ ਦੇ, ਖਾਸ ਕਰ ਕੇਂਦਰੀ ਮਾਲਵੇ ਦੇ ਜਿਹੜੇ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸੰਗਰੂਰ, ਸ਼੍ਰੀ ਫਤਿਹਗੜ੍ਹ ਸਾਹਿਬ ਔਰ ਲੁਧਿਆਣਾ ਦੇ ਨਾਲ ਲੱਗਦੇ ਖੇਤਰ, ਤੇ ਇਸ ਵੇਲੇ ਪੁਆਧ ਖੇਤਰ ਦੇ ਵਿੱਚ ਇਹ ਬੱਦਲ ਪਹੁੰਚ ਰਿਹਾ ਤੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਜਾਰੀ ਨੇ। ਮਾਝਾ ਖੇਤਰ ਹਾਲੇ ਮੀਂਹਾਂ ਤੋਂ ਸੱਖਣਾ ਜੀ, ਇੱਥੇ ਬੱਦਲ ਨਹੀਂ ਬਣਿਆ, ਤੇ ਪੱਛਮੀ ਮਾਲਵੇ ਦੇ ਵਿੱਚ ਵੀ ਕਿਤੇ ਕਿਤੇ ਜਿਹੜੇ ਆ ਬੱਦਲ ਬਹੁਤੇ ਭਾਗਾਂ ਦੇ ਵਿੱਚ ਨਹੀਂ ਬਣਿਆ, ਖਾਸ ਕਰ ਜਿਹੜੇ ਬਾਰਡਰ ਏਰੀਏ ਦੇ ਖੇਤਰ ਨੇ। ਆਉਂਦੇ ਘੰਟਿਆਂ ਦੇ ਵਿੱਚ, ਯਾਨੀ ਕਿ ਅੱਜ ਰਾਤ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਸਦਕਾ ਜਿਹੜੇ ਮੀਂਹ ਦੇ ਆਸਾਰ ਬਣੇ ਹੋਏ ਨੇ ਪੱਛਮੀ ਸਿਸਟਮ ਦੇ ਸਦਕਾ, ਤੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮਾਝਾ ਤੇ ਪੱਛਮੀ ਮਾਲਵੇ ਨੂੰ ਛੱਡ ਕੇ ਬਾਕੀ ਬਹੁਤੇ ਭਾਗਾਂ ਦੇ ਵਿੱਚ ਆਉਂਦੇ ਘੰਟਿਆਂ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੋਣਗੇ। ਜਿਹੜੇ ਟੈਂਪਰੇਚਰ ਰਾਤਾਂ ਦੇ ਉੱਤੇ ਨੂੰ ਜਾ ਰਹੇ ਸੀ, ਉਨੱਤੀ ਤੀਹ ਦੇ ਆਸ-ਪਾਸ ਪਹੁੰਚ ਜਾ ਪਹੁੰਚੇ ਸੀ, ਉਹਨਾਂ ਦੇ ਵਿੱਚ ਰਾਹਤ ਮਿਲੇਗੀ। ਤੇ ਅੱਜ ਸਵੇਰ ਤੋਂ ਹੀ ਧੁੱਪ ਜਿਹੜੀ ਆ ਪੰਜਾਬ ਦੇ ਵਿੱਚ ਲੱਗ ਰਹੀ ਸੀ, ਜਿਹਦੇ ਸਦਕਾ ਅੱਜ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਇਹ ਬੱਦਲਾਂ ਦਾ ਨਿਰਮਾਣ ਹੋਇਆ। ਸੋ ਟੈਂਪਰੇਚਰ ਹੇਠ ਆਉਣਗੇ, ਚੌਵੀ ਪੱਚੀ ਤੇ ਰਾਤਾਂ ਦੇ ਆ ਸਕਦੇ ਨੇ, ਦਿਨਾਂ ਦੇ ਟੈਂਪਰੇਚਰ ਪੈਂਤੀ ਛੱਤੀ ਤੇ ਆ ਸਕਦੇ ਨੇ ਆਉਂਦੇ ਦਿਨਾਂ ਦੇ ਵਿੱਚ। ਸੋ ਅਗਲੇ ਜਿਹੜੇ ਦੋ ਤਿੰਨ ਦਿਨ ਹੋਣਗੇ ਜੀ, ਟੁੱਟਵੇਂ ਤੌਰ 'ਤੇ ਮੀਂਹ ਜਿਹੜੇ ਆ ਹਾਲੇ ਦਰਜ ਹੋਣਗੇ। ਜੇਕਰ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਉਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, ਅੱਜ ਦੇ ਲਈ ਇਕੱਤੀ ਤਰੀਕ ਲਈ Yellow ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ ਗਰਜ ਲਿਸ਼ਕ ਦੇ ਨਾਲ ਮੀਂਹ ਦੇ। ਅਗਲੇ ਬਹੱਤਰ ਘੰਟੇ, ਯਾਨੀ ਕਿ ਤਿੰਨ ਚਾਰ ਤਰੀਕ ਤੱਕ ਹਾਲੇ ਟੁੱਟਵੇਂ ਤੌਰ 'ਤੇ ਛਰਾਟੇ ਲੱਗਦੇ ਰਹਿਣਗੇ। ਪੱਛਮੀ ਸਿਸਟਮ ਕੱਲ੍ਹ ਤੱਕ ਕਹਿ ਲਈਏ ਕਿ ਅਸਰ ਆਪਣਾ ਦਿਖਾਵੇਗਾ, ਪਰ ਤਗੜੇ ਹਨੇਰ ਝੱਖੜ ਕੱਲ੍ਹ ਦਰਜ ਨਹੀਂ ਹੋਣਗੇ। ਟੁੱਟਵੇਂ ਤੌਰ 'ਤੇ ਜਿੱਥੇ ਕਿਤੇ ਬੱਦਲ ਬਣੇਗਾ, ਉੱਥੇ ਕਾਰਵਾਈਆਂ ਸੀਮਿਤ ਰਹਿਣਗੀਆਂ। ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਕੁਛ ਕੁ ਖੇਤਰਾਂ ਦੇ ਵਿੱਚ ਲੱਗਣ ਦੀ ਉਮੀਦ ਆ ਪੰਜਾਬ ਦੇ ਵਿੱਚ ਚਾਰ ਪੰਜ ਤਰੀਕ ਤੱਕ। ਇਸ ਤੋਂ ਇਲਾਵਾ ਪੱਛਮੀ ਸਿਸਟਮ ਕੋਈ ਆ ਨਹੀਂ ਰਿਹਾ ਜੀ ਪੰਜ ਜੂਨ ਤੱਕ, ਅਤੇ ਉਸ ਤੋਂ ਅੱਗੇ ਜੇਕਰ ਕੋਈ ਸਿਸਟਮ ਆਉਂਦਾ ਤਾਂ ਉਹਦੀ ਅਪਡੇਟ ਤੁਹਾਨੂੰ ਅਸੀਂ ਦਿਆਂਗੇ। ਸੋ ਇਹ ਸਿਸਟਮ ਦੇ ਸਦਕਾ ਅੱਜ ਪੰਜਾਬ ਦੇ ਵਿੱਚ ਤਪਦੀ ਗਰਮੀ ਤੋਂ ਵੀ ਰਾਹਤ ਮਿਲੀ ਹੈ, ਜਿੱਥੇ ਟੈਂਪਰੇਚਰ ਬਹੁਤ ਉਤਾਂਹ ਨੂੰ ਚੜ੍ਹ ਚੁੱਕੇ ਸੀ, ਜਿਹੜਾ ਪਾਰਾ ਬਹੁਤ ਜ਼ਿਆਦਾ ਜਾ ਚੁੱਕਾ ਸੀ, ਉਹਦੇ ਵਿੱਚ ਹੁਣ ਰਾਹਤ ਜਿਹੜੀ ਆ ਪੰਜਾਬ ਵਾਸੀਆਂ ਨੂੰ ਅੱਜ ਮਿਲ ਗਈ ਹੈ। ਅਤੇ ਜਿੱਥੇ ਹੁੰਮਸ ਨੇ ਜਾਨ ਕੱਢੀ ਹੋਈ ਸੀ, ਉੱਥੇ ਕੁਝ ਰਾਹਤ ਗਰਮੀ ਤੋਂ ਪੰਜਾਬੀਆਂ ਨੂੰ ਅੱਜ ਮਿਲ ਗਈ ਹੈ ਜੀ। ਧੰਨਵਾਦ, ਸ਼ੁਕਰੀਆ। ਜਿੱਥੇ ਜਿੱਥੇ ਮੀਂਹ ਲੱਗੇ ਨੇ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਧੰਨਵਾਦ।